ਹਾਂਜੀ ਮੈਡਮ, ਅੱਜ ਤੀਆਂ ਦੇ ਪ੍ਰੋਗਰਾਮ ਤੇ ਪਹੁੰਚੇ ਹੋ, ਕੀ ਕਹੋਗੇ?
ਜਿਹੜਾ ਤੀਆਂ ਦਾ ਤਿਉਹਾਰ ਹੈ, ਸੋ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ। ਅਕਸਰ ਪਹਿਲਾਂ ਅਸੀਂ ਸੁਣਿਆ ਜਿਵੇਂ ਸਾਡੇ ਬਜ਼ੁਰਗਾਂ ਤੋਂ ਵੀ, ਉਹ ਕਹਿੰਦੀਆਂ ਸੀ, ਸਾਡੀਆਂ ਮਾਤਾਵਾਂ ਦੱਸਦੀਆਂ ਸੀ ਕਿ ਜਿਵੇਂ ਕਿ ਜਿਹੜੀਆਂ ਨਵੀਆਂ ਵਿਆਹੀਆਂ ਜਾਂਦੀਆਂ ਨੇ ਬੇਟੀਆਂ, ਸੋ ਸਾਉਣ ਦੇ ਮਹੀਨੇ 'ਚ ਪੇਕੇ ਘਰ ਰਹਿਣ ਆਉਂਦੀਆਂ ਸੀ, ਤਾਂ ਜਿਹੜਾ ਸਾਉਣ ਮਹੀਨਾ ਹੈ ਸਾਰੀਆਂ ਸਹੇਲੀਆਂ ਨੂੰ ਇਕੱਠਾ ਕਰਕੇ ਅਤੇ ਤੀਆਂ ਦਾ ਤਿਉਹਾਰ ਜਿਹੜਾ ਸਾਰੀਆਂ ਇਸ ਮਹੀਨੇ 'ਚ ਇਕੱਠੀਆਂ ਹੁੰਦੀਆਂ ਨੇ। ਕਹਿੰਦੇ ਨਾ ਸਾਉਣ ਵੀਰਾ ਮਿਲਾਵੇ ਅਤੇ ਜਿਹੜਾ ਭਾਦੋ ਚੰਦਰਾ ਵਿਛੋੜੇ ਪਾਵੇ। ਸੋ ਇਸ ਕਰਕੇ ਜਿਹੜਾ ਤੀਆਂ ਦਾ ਤਿਉਹਾਰ ਹੈ ਬੜਾ ਅੱਛੀ ਤਰ੍ਹਾਂ ਪੂਰੇ ਪੰਜਾਬ ਵਿੱਚ ਹੀ ਮਨਾਇਆ ਜਾ ਰਿਹਾ। ਇਸੇ ਤਰ੍ਹਾਂ ਹੀ ਮੈਂ ਵੀ ਇੱਥੇ ਰਣਜੀਤ ਨਗਰ ਤੋਂ ਮੇਰੀ ਭੈਣ ਪ੍ਰੀਤ ਕੌਰ ਹੋਰਾਂ ਨੇ ਜਿਹੜਾ ਪ੍ਰੋਗਰਾਮ ਰੱਖਿਆ, ਸੋ ਬੜਾ ਅੱਛੇ ਤਰੀਕੇ ਨਾਲ ਇਹਨਾਂ ਨੇ ਇੱਥੇ ਔਰਗਨਾਈਜ਼ ਕਰਕੇ ਅਤੇ ਸਾਰੀਆਂ ਇਸੇ ਬਹਾਨੇ ਸਾਰਿਆਂ ਨੂੰ ਮਿਲਿਆ ਜਾ ਸਕਦਾ। ਅਸਲ 'ਚ ਜਿਵੇਂ ਹੁਣ ਚਲੋ ਉਹ ਰਿਵਾਜ਼ ਵੀ ਹੁਣ ਹਟ ਗਿਆ ਸਾਉਣ ਮਹੀਨੇ 'ਚ ਰਹਿਣ ਵਾਲਾ। ਬਾਕੀ ਜਿਵੇਂ ਹੁਣ ਅਸੀਂ ਵੀ ਬੇਟੀਆਂ ਹੀ ਆ ਜਿਹੜੀਆਂ ਬਹੂਆਂ ਆਉਂਦੀਆਂ ਨੇ, ਸੋ ਉਹ ਵੀ ਬੇਟੀਆਂ ਹੀ ਮੰਨਦੇ ਨੇ ਸਹੁਰੇ ਘਰ ਵਾਲੇ। ਇਸੇ ਕਰਕੇ ਅਸੀਂ ਵੀ ਸਾਰੇ ਇਕੱਠੇ ਹੋ ਕੇ ਇੱਕ ਦੂਜੇ ਨੂੰ ਇਸੇ ਬਹਾਨੇ ਮਿਲ ਲਈਦਾ ਅਤੇ ਅੱਛਾ ਲੱਗਦਾ ਜੀ। Thank you.
ਹਾਂਜੀ, ਕੀ ਨਾਮ ਹੈ ਮੈਡਮ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਪ੍ਰੀਤ ਕੌਰ ਆ। ਰਣਜੀਤ ਨਗਰ ਸਰਹਿੰਦ ਰੋਡ ਦੇ ਅਸੀਂ ਰਹਿਣ ਵਾਲੇ ਹਾਂ। ਮੈਂ ਪ੍ਰਧਾਨ ਹਾਂ ਰਣਜੀਤ ਨਗਰ ਦੀ ਅਤੇ ਇਸ ਕਰਕੇ ਅਸੀਂ ਤੀਆਂ ਦਾ ਪ੍ਰੋਗਰਾਮ ਹਰ ਸਾਲ ਮਨਾ ਰਹੇ ਹੈਗੇ। ਪਹਿਲਾਂ ਅਸੀਂ ਚਲੋ ਥੋੜ੍ਹਾ ਬਹੁਤਾ ਕਰਦੇ ਸੀ, ਅੱਜ ਸਾਨੂੰ ਪਰਮਾਤਮਾ ਨੇ ਮੌਕਾ ਦਿੱਤਾ, ਅਸੀਂ ਹੋਟਲ ਦੇ ਵਿੱਚ ਕਰ ਰਹੇ ਹੈਗੇ ਤੀਆਂ ਦਾ ਪ੍ਰੋਗਰਾਮ। ਲੇਡੀਜ਼ ਸਾਡੇ ਕੋਲੇ ਸਾਰੀਆਂ ਬਹੁਤ ਜ਼ਿਆਦਾ ਇਹਨਾਂ ਨੇ ਸਹਿਯੋਗ ਦਿੱਤਾ ਗਾ, ਬਹੁਤ ਜ਼ਿਆਦਾ ਵਧੀਆ ਤੀਆਂ ਮਨਾਈਆਂ ਨੇ। ਇਸ ਦੇ ਵਿੱਚ ਅਸੀਂ ਗੇਮਾਂ ਵਗੈਰਾ ਵੀ ਰੱਖੀਆਂ ਨੇ, ਜਿਵੇਂ ਤੰਬੋਲਾ ਹੋ ਗਈ, ਹੋਰ ਵੱਖ ਵੱਖ ਗੇਮਾਂ ਹੋ ਗਈਆਂ। ਇਸ ਕਰਕੇ ਇਹ ਸਾਰਾ ਲੇਡੀ ਨੇ ਭਾਗ ਕੀਤਾ ਗਾ ਸਾਡੇ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਸਾਰੀ ਲੇਡੀਜ਼ ਇੰਜੋਏ ਕਰ ਰਹੀਆਂ ਨੇ, ਬਹੁਤ ਖੁਸ਼ ਨੇ। ਗਿੱਧਾ, ਭੰਗੜਾ, ਸਾਰਾ ਕੁਛ ਲੇਡੀਜ਼ ਕਰ ਰਹੀਆਂ ਨੇ।
ਮੁੱਖ ਮਹਿਮਾਨ ਦੇ ਤੌਰ ਤੇ ਅੱਜ ਕੋਈ ਪਹੁੰਚਿਆ ਵੀ ਹੈਗਾ ਜੀ ਤੁਹਾਡੇ ਪ੍ਰੋਗਰਾਮ?
ਹਾਂਜੀ ਸਰ, ਸਾਡੇ ਵਿੱਚ ਪਹੁੰਚਿਆ ਐਮ ਐਲ ਏ ਹਰਮੀਤ ਸਿੰਘ ਦੇ ਮਿਸਿਜ, ਉਹ ਪਹੁੰਚੇ ਆ। ਸਾਨੂੰ ਬਹੁਤ ਵਧੀਆ ਲੱਗਿਆ ਸਾਡੇ ਵਿੱਚ ਪਹੁੰਚੇ ਨੇ, ਸਾਡਾ ਸਨਮਾਨਿਤ ਕੀਤਾ ਗਾ ਉਹਨਾਂ ਨੇ, ਬਹੁਤ ਜ਼ਿਆਦਾ ਵਧੀਆ ਲੱਗਿਆ ਸਾਨੂੰ। ਹਾਂਜੀ।
ਕੀ ਨਾਮ ਹੈ ਮੈਡਮ ਤੁਹਾਡਾ?
ਹਾਂਜੀ, ਮੇਰਾ ਨਾਮ ਹਰਲੀਨ ਕੌਰ ਹੈ ਜੀ। ਮੈਂ ਪਟਿਆਲੇ ਦੀ ਰਹਿਣ ਵਾਲੀ ਹਾਂ ਜੀ। ਸਾਡਾ ਸਰਹਿੰਦ ਰੋਡ ਰਣਜੀਤ ਨਗਰ 'ਤੇ ਜੀ ਬਹੁਤ ਵਧੀਆ ਤੀਆਂ ਦਾ ਤਿਉਹਾਰ ਅਸੀਂ ਮਨਾ ਰਹੇ ਹਾਂ ਜੀ। ਸਾਨੂੰ ਉਮੀਦ ਅਸੀਂ ਹਰ ਸਾਲ ਇੱਦਾਂ ਹੀ ਤੀਆਂ ਦਾ ਤੀਆਂ ਦਾ ਤਿਉਹਾਰ ਇੱਦਾਂ ਹੀ ਹਰ ਸਾਲ ਖੁਸ਼ ਹੋ ਕੇ ਮਨਾਈਏ ਜੀ। ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਕੀ ਕੁਝ ਰਿਹਾ ਹੈ ਅੱਜ ਦੇ ਤਿਉਹਾਰ ਦੇ ਵਿੱਚ? ਤੁਸੀਂ ਅੱਜ ਕੀ ਕੀ ਕੀਤਾ ਹੈ ਜੀ ਪ੍ਰੋਗਰਾਮ ਦੇ ਵਿੱਚ?
ਤੀਆਂ ਦੇ ਵਿੱਚ ਬਹੁਤ ਵਧੀਆ ਗਿੱਧਾ ਸੀਗਾ, ਇੰਜੋਏਮੈਂਟ ਸੀਗੀ, ਬਹੁਤ ਵਧੀਆ ਲੇਡੀਜ਼ ਨੇਗੀਆਂ ਜਿਹੜੀ ਸਾਡੇ ਨਾਲ ਜੁੜੀਆਂ ਨੇ, ਬਹੁਤ ਵਧੀਆ ਇੰਜੋਏ ਕੀਤਾ, ਭੰਗੜਾ ਪਾਇਆ, ਨੱਚੇ ਟੱਪੇ, ਬਹੁਤ ਵਧੀਆ ਇੰਜੋਏ ਕੀਤਾ ਜੀ।
ਚਿੱਟੇ ਕਬੂਤਰਾਂ ਦੇ ਖੰਭਾਂ ਜਿਹੇ ਰੰਗ ਵੇ, ਚੱਲਦੇ ਨਾ ਗਰਮੀ ਤੇ ਵੇੜਾ ਤੇਰਾ।